ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਸਾਉਣ ਮਹੀਨੇ ਦੇ ਸਪੈਸ਼ਲ ਖੀਰ ਤੇ ਮਾਲਪੂੜੇ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਬੱਚੇ ਕਾਫੀ ਜਿੱਦ ਕਰ ਰਹੇ ਸੀ ਕਿ ਸਾਨੂੰ ਖੀਰ ਤੇ ਮਾਲਪੂੜੇ ਬਣਾ ਕੇ ਦਿਓ। ਤੇ ਆਪਾਂ ਇਹ ਮਾਲਪੂੜੇ ਬਿਨਾਂ ਚਾਸ਼ਨੀ ਤੋਂ ਤੇ ਬਿਨਾਂ ਚੀਨੀ ਤੋਂ ਬਣਾਵਾਂਗੇ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਖੀਰ ਬਣਾ ਕੇ ਤਿਆਰ ਕਰਾਂਗੇ। ਖੀਰ ਵਾਸਤੇ ਆਪਾਂ 1 ਕਿਲੋ ਡਬਲ ਫੈਟ ਦੁੱਧ ਲਿਆ ਜੀ। ਦੁੱਧ ਤੁਸੀਂ ਕੱਚਾ ਵੀ ਲੈ ਸਕਦੇ ਹੋ ਤੇ ਉਬਲਿਆ ਹੋਇਆ ਵੀ ਲੈ ਸਕਦੇ ਹੋ। ਜੇਕਰ ਤੁਸੀਂ ਉਬਲੇ ਦੁੱਧ ਦਾ ਇਸਤੇਮਾਲ ਕਰਨਾ ਤੇ ਇਹਦੇ ਨਾਲ ਹੀ ਤੁਸੀਂ ਮਲਾਈ ਦਾ ਵੀ ਇਸਤੇਮਾਲ ਕਰਨਾ ਹੈ, ਤੇ ਆਪਾਂ ਕੱਚੇ ਦੁੱਧ ਦਾ ਇਸਤੇਮਾਲ ਕਰ ਰਹੇ ਹਾਂ। ਖੀਰ ਬਣਾਉਣ ਵਾਸਤੇ ਅਸੀਂ 50 ਗ੍ਰਾਮ ਚੌਲ ਲਏ ਨੇ। ਆਪਾਂ ਬਾਸਮਤੀ ਦੀ ਕਣੀ ਦਾ ਇਸਤੇਮਾਲ ਕਰ ਰਹੇ ਹਾਂ। ਇਹਨੂੰ ਅਸੀਂ ਧੋ ਕੇ 1 ਘੰਟਾ ਪਹਿਲਾਂ ਭਿਉਂ ਕੇ ਰੱਖ ਲਿਆ ਤੇ ਸਭ ਤੋਂ ਪਹਿਲਾਂ ਆਪਾਂ ਦੁੱਧ ਨੂੰ ਉਬਲਣ ਵਾਸਤੇ ਰੱਖਾਂਗੇ। ਦੁੱਧ ਨੂੰ ਅਸੀਂ ਇੱਕ ਕੜਾਈ ਵਿੱਚ ਪਾਵਾਂਗੇ। ਕੜਾਈ ਦੇ ਵਿੱਚ ਪਹਿਲੇ ਆਪਾਂ 2 ਚਮਚੇ ਪਾਣੀ ਦੇ ਪਾਤੇ ਨੇ। ਇਸ ਤਰ੍ਹਾਂ ਕਰਨ ਦੇ ਨਾਲ ਦੁੱਧ ਨੀਚੇ ਨਹੀਂ ਲੱਗੇਗਾ ਤੇ ਦੁੱਧ ਵਿੱਚ ਇੱਕ ਉਬਾਲਾ ਆ ਜਾਏਗਾ ਤੇ ਫਿਰ ਅਸੀਂ ਇਹਦੇ ਵਿੱਚ ਚੌਲ ਪਾਵਾਂਗੇ। ਦੁੱਧ ਵਿੱਚ ਇੱਕ ਉਬਾਲਾ ਆ ਗਿਆ ਤੇ ਹੁਣ ਅਸੀਂ ਇਹ ਵਾਲੇ ਚੌਲ ਪਾ ਦਾਂਗੇ। ਇਹਦੇ ਨਾਲ ਹੀ 10-12 ਕੇਸਰ ਦੇ ਧਾਗੇ, ਜਿਹਦੇ ਨਾਲ ਕਿ ਖੀਰ ਦਾ ਕਲਰ ਵੀ ਵਧੀਆ ਆਏ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਏਗਾ, ਉਹ ਪਾਵਾਂਗੇ। 5-7 ਇਲਾਇਚੀਆਂ ਕੁੱਟ ਕੇ ਆਪਾਂ ਦਰਦਰਾ ਜਿਹਾ ਪਾਊਡਰ ਤਿਆਰ ਕੀਤਾ, ਉਹ ਪਾ ਦਾਂਗੇ। ਥੋੜੀ ਦੇਰ ਅਸੀਂ ਖੀਰ ਨੂੰ ਇਸ ਤਰ੍ਹਾਂ ਹੀ ਪੱਕਣ ਦੇਵਾਂਗੇ, ਫਿਰ ਅਸੀਂ ਇਹਦੇ ਵਿੱਚ ਖੰਡ ਪਾਵਾਂਗੇ। ਖੀਰ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਸਵਾਦ ਦੇ ਹਿਸਾਬ ਨਾਲ ਖੰਡ ਪਾ ਦਾਂਗੇ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਖੰਡ ਪਾ ਸਕਦੇ ਹੋ। ਜੇਕਰ ਤੁਸੀਂ ਮਿੱਠਾ ਘੱਟ ਖਾਣਾ, ਥੋੜਾ ਘੱਟ ਪਾ ਦਿਓ, ਜੇ ਜ਼ਿਆਦਾ ਖਾਣਾ ਤਾਂ ਉਸ ਹਿਸਾਬ ਨਾਲ ਤੁਸੀਂ ਇਹਨੂੰ ਵੱਧ ਘੱਟ ਕਰ ਸਕਦੇ ਹੋ। ਤੇ ਹੁਣ ਅਸੀਂ ਇਹਦੇ ਵਿੱਚ 2 ਚਮਚੇ ਭਰ ਕੇ ਨਾਰੀਅਲ ਦਾ ਬੁਰਾਦਾ ਪਾਵਾਂਗੇ। ਇਹਦੇ ਨਾਲ ਖੀਰ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। 10-20 ਦਾਣੇ ਆਪਾਂ ਸੌਗੀ ਦੇ ਪਾ ਦਾਂਗੇ। 3-4 ਪਿਸਤੇ ਨੂੰ ਇਸ ਤਰ੍ਹਾਂ ਅਸੀਂ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦਾ ਕੋਈ ਵੀ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੋਵੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਅਸੀਂ 5-6 ਮਿੰਟ ਵਾਸਤੇ ਖੀਰ ਨੂੰ ਥੋੜਾ ਹੋਰ ਪਕਾ ਲਾਂਗੇ ਤੇ ਫਿਰ ਬਾਅਦ ਵਿੱਚ ਅਸੀਂ ਮਾਲਪੂੜੇ ਦੀ ਤਿਆਰੀ ਕਰਾਂਗੇ। ਦੇਖੋ ਜੀ, ਖੀਰ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਦੁੱਧ ਤੇ ਚੌਲ ਬਿਲਕੁਲ ਘੁਲ ਮਿਲ ਗਏ ਨੇ। ਇੱਥੇ ਤੁਸੀਂ ਇਹਦਾ ਮਿੱਠਾ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਹੋਰ ਪਾ ਸਕਦੇ ਹੋ। ਮਾਲਪੂੜੇ ਬਣਾਉਣ ਵਾਸਤੇ ਅਸੀਂ 1 ਕੌਲੀ ਕਣਕ ਦਾ ਆਟਾ ਲਿਆ ਹੈ ਤੇ ਅੱਧੀ ਕੌਲੀ ਅਸੀਂ ਸ਼ੱਕਰ ਲਈ ਹੈ। ਤੁਸੀਂ ਇਹਦੀ ਜਗ੍ਹਾ ਗੁੜ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਆਪਾਂ 1.5 ਕੌਲੀ ਦੁੱਧ ਦਾ ਇਸਤੇਮਾਲ ਕਰਾਂਗੇ। ਅੱਧਾ ਚਮਚਾ ਆਪਾਂ ਸੌਂਫ ਲਈ ਹੈ ਜੀ, ਇਹਨੂੰ ਅਸੀਂ ਦਰੜ ਫਰੜ ਕੀਤਾ ਹੈ। ਤੇ 4-5 ਚਮਚੇ ਆਪਾਂ ਸੂਜੀ ਲਈ ਹੈ। ਤੇ ਸਭ ਤੋਂ ਪਹਿਲਾਂ ਅਸੀਂ ਦੁੱਧ ਦੇ ਵਿੱਚ ਸ਼ੱਕਰ ਨੂੰ ਘੋਲ ਕੇ ਤਿਆਰ ਕਰਾਂਗੇ। ਇਹ ਵਾਲੀ ਸ਼ੱਕਰ ਅਸੀਂ ਇੱਕ ਡੂੰਘੇ 'ਚ ਪਾ ਦਾਂਗੇ ਤੇ ਇਹਦੇ ਨਾਲ ਹੀ ਇਹ ਵਾਲਾ ਸਾਰਾ ਦੁੱਧ ਡੂੰਘੇ 'ਚ ਪਾਵਾਂਗੇ। ਬਾਕੀ ਦੇ ਦੁੱਧ ਦਾ ਇਸਤੇਮਾਲ ਅਸੀਂ ਜਿਸ ਟਾਈਮ ਤੇ ਆਟਾ ਪਾਣਾ ਹੈ ਉਸ ਟਾਈਮ ਤੇ ਕਰਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
5 ਮਿੰਟ ਅਸੀਂ ਸ਼ੱਕਰ ਤੇ ਦੁੱਧ ਨੂੰ ਇਸ ਤਰ੍ਹਾਂ ਹੀ ਰੱਖਤਾ ਸੀ ਤੇ ਬਿਲਕੁਲ ਘੁਲ ਗਈ ਹੈ। ਤੇ ਹੁਣ ਅਸੀਂ ਇੱਕ ਪੂਣੀ ਦੀ ਸਹਾਇਤਾ ਨਾਲ ਇਹਨੂੰ ਪੁਣ ਲਵਾਂਗੇ। ਇਸ ਤਰ੍ਹਾਂ ਆਪਾਂ ਇੱਕ ਡੂੰਘਾ ਲਿਆ ਤੇ ਉਹਦੇ ਵਿੱਚ ਇਹ ਵਾਲਾ ਸਾਰਾ ਘੋਲ ਪੁਣ ਲਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਆਟਾ ਪਾਵਾਂਗੇ। ਆਟੇ ਦੇ ਨਾਲ ਹੀ ਅਸੀਂ 4 ਚਮਚ ਸੂਜੀ ਦੇ ਪਾ ਦਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਢੇਲੀਆਂ ਨਾ ਬਣਨ। ਆਟੇ ਤੇ ਸੂਜੀ ਨੂੰ ਅਸੀਂ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਘੋਲ ਲਿਆ ਤੇ ਹੁਣ ਅਸੀਂ ਇਹਨੂੰ 5 ਮਿੰਟ ਰੈਸਟ ਵਾਸਤੇ ਰੱਖਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਸੂਜੀ ਵੀ ਪਾਈ ਹੈ ਤੇ ਸੂਜੀ ਨੂੰ ਥੋੜੀ ਜਿਹੀ ਰੈਸਟ ਚਾਹੀਦੀ ਹੈ। ਤੇ 5 ਮਿੰਟ ਬਾਅਦ ਆਪਾਂ ਇਹਨੂੰ ਚੈੱਕ ਕਰਦੇ ਹਾਂ। ਤੇ ਹੁਣ ਅਸੀਂ ਚੈੱਕ ਕਰਦੇ ਹਾਂ ਜੀ ਆਟੇ ਦੇ ਘੋਲ ਨੂੰ। ਦੇਖੋ ਜੀ, ਇਹ ਕਾਫੀ ਗਾੜਾ ਹੈ ਤੇ ਇਹਦੇ ਵਿੱਚ ਆਪਾਂ ਹੁਣ ਦੁੱਧ ਪਾਵਾਂਗੇ। ਅੱਧੀ ਕੌਲੀ ਆਪਾਂ ਹੋਰ ਦੁੱਧ ਦੀ ਲਈ ਹੈ। ਸਾਰਾ ਦੁੱਧ ਆਪਾਂ ਇੱਕੇ ਵਾਰ ਨਹੀਂ ਪਾਣਾ, ਦੋ ਵਾਰੀ ਕਰਕੇ ਅਸੀਂ ਦੁੱਧ ਪਾਵਾਂਗੇ। ਥੋੜਾ ਜਿਹਾ ਦੁੱਧ ਅਸੀਂ ਹੋਰ ਪਾ ਦਾਂਗੇ। ਸਵਾ ਕੁ ਕੌਲੀ ਆਪਾਂ ਦੁੱਧ ਦਾ ਇਸਤੇਮਾਲ ਕੀਤਾ ਇਸ ਘੋਲ ਨੂੰ ਬਣਾਉਣ ਨੂੰ। ਮੈਂ ਤੁਹਾਨੂੰ ਦਿਖਾਉਣੀ ਆ ਜੀ ਸਾਨੂੰ ਕਿਸ ਤਰ੍ਹਾਂ ਦਾ ਘੋਲ ਚਾਹੀਦਾ ਹੈ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਤਰ੍ਹਾਂ ਦਾ ਸਾਨੂੰ ਘੋਲ ਚਾਹੀਦਾ ਹੈ। ਘੋਲ ਨਾ ਹੀ ਬਹੁਤਾ ਗਾੜਾ ਤੇ ਨਾ ਹੀ ਬਹੁਤਾ ਪਤਲਾ ਹੋਣਾ ਚਾਹੀਦਾ ਹੈ। ਹੁਣ ਅਸੀਂ ਇਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਮਿੱਠਾ ਸੋਡਾ ਪਾਵਾਂਗੇ। ਮਿੱਠਾ ਸੋਡਾ ਆਪਾਂ ਇਸ ਕਰਕੇ ਪਾਵਾਂਗੇ ਕਿ ਸਾਡੇ ਮਾਲਪੂੜੇ ਬਹੁਤ ਹੀ ਵਧੀਆ ਤੇ ਜਾਲੀਦਾਰ ਬਣ ਕੇ ਤਿਆਰ ਹੋਣਗੇ। ਇਹਨੂੰ ਪਾ ਕੇ ਆਪਾਂ ਇੱਕ ਹੀ ਡਾਇਰੈਕਸ਼ਨ ਵਿੱਚ ਚੰਗੀ ਤਰ੍ਹਾਂ ਹਿਲਾਉਣਾ ਹੈ। 5 ਮਿੰਟ ਅਸੀਂ ਇੱਥੇ ਬੈਟਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਹ ਥੋੜਾ ਜਿਹਾ ਲਾਈਟ ਹੋ ਜਾਵੇ। ਇੱਕ ਹੀ ਸਾਈਡ ਵੱਲ ਆਪਾਂ ਇਹਨੂੰ ਘੁਮਾਵਾਂਗੇ। ਫਲੇਵਰ ਵਾਸਤੇ ਅਸੀਂ ਅੱਧਾ ਚਮਚਾ ਸਾਬਤ ਸੌਂਫ ਨੂੰ ਦਰੜ ਫਰੜ ਕਰ ਲਿਆ ਜੀ, ਉਹ ਪਾਵਾਂਗੇ। ਤੁਸੀਂ ਇੱਥੇ ਇਲਾਚੀ ਪਾਊਡਰ ਵੀ ਪਾ ਸਕਦੇ ਹੋ। ਤੇ ਹੁਣ ਅਸੀਂ ਪੂੜਿਆਂ ਵਾਸਤੇ ਘਿਓ ਨੂੰ ਗਰਮ ਹੋਣ ਲਈ ਰੱਖਦੇ ਹਾਂ। ਅਸੀਂ ਇੱਕ ਪੈਨ ਲਿਆ ਜੀ, ਉਹਦੇ ਵਿੱਚ ਅਸੀਂ 6-7 ਚਮਚੇ ਦੇਸੀ ਘਿਓ ਦੇ ਪਾ ਦਾਂਗੇ, ਕਿਉਂਕਿ ਮਾਲਪੂੜਿਆਂ ਦਾ ਟੇਸਟ ਦੇਸੀ ਘਿਓ 'ਚ ਵਧੀਆ ਆਉਂਦਾ ਹੈ ਤੇ ਅਕਸਰ ਇਹ ਦੇਸੀ ਘਿਓ 'ਚ ਬਣਾਏ ਜਾਂਦੇ ਨੇ। ਘਿਓ ਨੂੰ ਆਪਾਂ ਗਰਮ ਕਰਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਬੈਟਰ ਪਾਵਾਂਗੇ। ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਹੁਣ ਅਸੀਂ ਇੱਕ ਕੜਛੀ ਭਰ ਕੇ ਇਹਦੇ ਵਿੱਚ ਬੈਟਰ ਦੀ ਪਾ ਦਾਂਗੇ। ਮੈਂ ਇਹਦੇ ਵਿੱਚ ਇੱਕ ਹੀ ਪੂੜਾ ਬਣਾ ਰਹੀ ਹਾਂ ਕਿਉਂਕਿ ਮੇਰਾ ਪੈਨ ਛੋਟਾ ਹੈ ਤੇ ਜਦੋਂ ਇਹ ਉੱਪਰੋਂ ਥੋੜਾ ਜਿਹਾ ਡਰਾਈ ਹੋਏਗਾ, ਇਹਦੇ ਉੱਪਰ ਆਪਾਂ ਘਿਓ ਪਾ ਕੇ ਇਹਨੂੰ ਉੱਪਰੋਂ ਵੀ ਸੇਕਾਂਗੇ, ਫਿਰ ਇਹਦੀ ਸਾਈਡ ਚੇਂਜ ਕਰਾਂਗੇ। ਆਪਾਂ ਮੀਡੀਅਮ ਫਲੇਮ ਤੇ ਇਹਨਾਂ ਪੂੜਿਆਂ ਨੂੰ ਸੇਕ ਕੇ ਤਿਆਰ ਕਰਾਂਗੇ। ਦੇਖੋ ਜੀ, ਪੂੜੇ ਨੂੰ ਅਸੀਂ ਮੀਡੀਅਮ ਫਲੇਮ ਤੇ ਸੇਕ ਰਹੇ ਹਾਂ। ਇਹਦੇ ਉੱਪਰ ਆ ਦੇਖੋ ਜੀ, ਜਾਲੀ ਬਣ ਗਈ ਹੈ, ਸ਼ਰਾਕ ਬਣ ਗਏ ਨੇ ਤੇ ਥੋੜਾ ਉੱਪਰੋਂ ਪੱਕ ਗਿਆ। ਤੇ ਹੁਣ ਅਸੀਂ ਚਮਚ ਦੀ ਸਹਾਇਤਾ ਨਾਲ ਇਹਦੇ ਉੱਪਰ ਵੀ ਇਸ ਤਰ੍ਹਾਂ ਘਿਓ ਪਾਵਾਂਗੇ ਤਾਂ ਕਿ ਉੱਪਰੋਂ ਵੀ ਚੰਗੀ ਤਰ੍ਹਾਂ ਪੱਕ ਜਾਵੇ। ਇਹਨੂੰ ਅਸੀਂ ਪਲਟਾ ਕੇ ਇਹਦੀ ਦੂਜੀ ਸਾਈਡ ਵੀ ਸੇਕਾਂਗੇ। ਇਸ ਤਰ੍ਹਾਂ ਆਪਾਂ ਚਮਚ ਦੀ ਸਹਾਇਤਾ ਨਾਲ ਬੜੇ ਆਰਾਮ ਨਾਲ ਇਹਨੂੰ ਪਲਟਾਣਾ ਹੈ ਤੇ ਉਲਟਾ ਪਲਟਾ ਕੇ ਇਹਦੀ ਆਪਾਂ ਦੋਨੋਂ ਸਾਈਡਾਂ ਸੇਕ ਕੇ ਫਿਰ ਅਸੀਂ ਇਹਨੂੰ ਬਾਹਰ ਕੱਢਾਂਗੇ। ਮਾਲਪੂੜੇ ਦੇ ਅਸੀਂ ਦੋਨਾਂ ਸਾਈਡਾਂ ਨੂੰ ਚੰਗੀ ਤਰ੍ਹਾਂ ਸੇਕ ਲਿਆ ਹੈ ਜੀ। ਹੁਣ ਅਸੀਂ ਇਹਨੂੰ ਬਾਹਰ ਕੱਢਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਬਾਹਰ ਕੱਢ ਲਿਆ ਤੇ ਸਾਰਾ ਐਕਸਟਰਾ ਘਿਓ ਅਸੀਂ ਨਿਕਲ ਜਾਵੇ, ਇਸ ਤਰ੍ਹਾਂ ਅਸੀਂ ਇਹਨੂੰ ਸਾਈਡ ਤੇ ਥੋੜੀ ਦੇਰ ਰੱਖਾਂਗੇ। ਹੁਣ ਅਸੀਂ ਇਹਨੂੰ ਪਲੇਟ ਵਿੱਚ ਕੱਢਾਂਗੇ। ਇਸੇ ਤਰ੍ਹਾਂ ਹੀ ਅਸੀਂ ਬਾਕੀ ਦੇ ਵੀ ਮਾਲਪੂੜੇ ਬਣਾ ਕੇ ਤਿਆਰ ਕਰਦੇ ਹਾਂ।
ਲਓ ਜੀ, ਆਪਣੇ ਬਹੁਤ ਹੀ ਟੇਸਟੀ ਮਾਲਪੂੜੇ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਇਹਨੂੰ ਆਪਾਂ ਬਿਨਾਂ ਚਾਸ਼ਨੀ ਤੋਂ ਤੇ ਬਿਨਾਂ ਖੰਡ ਤੋਂ ਬਣਾਇਆ ਹੈ ਤੇ ਇਹਨੂੰ ਅਸੀਂ ਗੁੜ ਦੇ ਨਾਲ ਬਣਾਇਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਬਣਦੇ ਨੇ। ਖੀਰ ਵੀ ਆਪਣੀ ਰੈਡੀ ਹੈ ਤੇ ਹੁਣ ਕਰਦੇ ਹਾਂ ਜੀ ਇਹਦੀ ਆਪਾਂ ਪਲੇਟਿੰਗ। ਲਓ ਜੀ, ਬਹੁਤ ਹੀ ਟੇਸਟੀ ਤੇ ਮਜ਼ੇਦਾਰ ਸਾਉਣ ਮਹੀਨੇ ਦੇ ਸਪੈਸ਼ਲ ਖੀਰ ਤੇ ਮਾਲਪੂੜੇ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ, ਕਿੰਨੇ ਵਧੀਆ ਬਣੇ ਨੇ। ਜਿੰਨੇ ਸੋਹਣੇ ਦਿਖਣ ਨੂੰ ਲੱਗ ਰਹੇ ਨੇ ਜੀ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਨੇ। ਤੇ ਤੁਸੀਂ ਇਹਨਾਂ ਨੂੰ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਤੁਸੀਂ ਹਰ ਵਾਰੀ ਇਹਨਾਂ ਨੂੰ ਇਸ ਤਰੀਕੇ ਨਾਲ ਹੀ ਬਣਾਓਗੇ। ਬਾਜ਼ਾਰ ਦੇ ਮਾਲਪੂੜੇ ਖਾਣ ਨਾਲੋਂ ਤੁਸੀਂ ਘਰ ਬਣਾ ਕੇ ਖਾਓ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣਦੇ ਨੇ। ਘਰ ਵਿੱਚ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਕ ਪੂੜਾ ਮੈਂ ਤੁਹਾਨੂੰ ਦਿਖਾਨੀ ਆ ਜੀ, ਪੂੜੇ ਕਿੰਨੇ ਨਰਮ ਤੇ ਸੌਫਟ ਬਣ ਕੇ ਤਿਆਰ ਹੋਏ ਨੇ। ਆਹ ਦੇਖੋ ਜੀ, ਪੂੜੇ ਬਹੁਤ ਹੀ ਜ਼ਿਆਦਾ ਨਰਮ ਬਣੇ ਨੇ ਤੇ ਬਹੁਤ ਹੀ ਜ਼ਿਆਦਾ ਸੌਫਟ ਬਣੇ ਨੇ। ਤੇ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।